ਸੀਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਡੀਆਈਜੀ ਸਾਹਿਬ ਪਟਿਆਲਾ ਰੇਂਜ ਐਸਐਸਪੀ ਸਾਹਿਬ ਪਟਿਆਲਾ ਤੇ ਸਾਡੇ ਐਸਕੇ ਇਨਵੈਸਟੀਗੇਸ਼ਨ ਤੇ ਐਸਕੇ ਪੀਬੀਆਈ ਅ ਯੋਗੇਸ਼ਰ ਤੇ ਜਗਦੀਪ ਸਾਡੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਕ ਸਾਡੇ ਕੋਲ ਕੰਪਲੇਂਟ ਆਈ ਸੀ ਜਿਸ ਚ ਸਾਨੂੰ ਪਤਾ ਲੱਗਿਆ ਸੀਗਾ ਕਿ ਮਨੀਸ਼ ਕੁਮਾਰ ਨਾਮ ਦਾ ਵਿਅਕਤੀ ਜਿਹਦਾ ਛੋਟਾ ਨਾਮ ਮਾਨੀ ਹੈ ਉਹ ਮਿਸਿੰਗ ਸੀਗਾ 3 ਤਰੀਕ ਦੀ ਰਾਤ ਤੋਂ 3 ਅਪ੍ਰੈਲ ਦੀ ਰਾਤ ਤੋਂ ਤੇ ਇਸ ਚ ਅਸੀਂ 346 ਦਾ ਪਰਚਾ ਦਿੱਤਾ ਸੀਗਾ ਇਨੀਸ਼ੀਅਲੀ ਤੇ ਇਹਦੀ ਉਮਰ ਸੀਗੀ 25 ਸਾਲ ਜਿਸ ਚ ਅਸੀਂ ਇਹਦੀ ਟੈਕਨੀਕਲ ਇੰਟੈਲੀਜੈਂਸ ਰਾਹੀਂ ਯੂ ਨੋ ਟ੍ਰੇਸ ਕੀਤਾ ਇਹਦੇ ਕਿਹਦੇ ਨਾਲ ਗੱਲਬਾਤ ਹੋ ਰਹੀ ਸੀ ਕਿ ਸਾਰਾ ਸੀ ਦੇਖਿਆ ਤੇ ਉਹਦੇ ਬੇਸਿਸ ਤੇ ਤਫਤੀਸ਼ ਦੌਰਾਨ ਸਾਨੂੰ ਪਤਾ ਲੱਗਿਆ ਕਿ ਇਹਦੀ ਜਿਹੜਾ ਹੈਗਾ ਇਹਦਾ ਮਰਡਰ ਹੋ ਚੁੱਕਿਆ ਤੇ ਜਿਸ ਚ ਅਸੀਂ ਫਿਰ ਹੁਣ ਸੈਪਟੈਂਬਰ ਦੇ ਮਹੀਨੇ ਚ ਅਸੀਂ ਵਾਦਾ ਜੁੜਨ ਕੀਤਾ ਜਦੋਂ ਸਾਨੂੰ ਪਤਾ ਲੱਗਿਆ ਪੇਸ਼ ਤੁਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ ਇਹਨਾਂ ਦੇ ਨਾਮ ਹੈਗੇ ਨੇ ਸਤਨਾਮ ਸਿੰਘ ਉਰਫ ਪ੍ਰਿੰਸ ਵਿੜੈਚਾਪਤੀ ਦਾ ਰਹਿਣ ਵਾਲਾ ਹੈਗਾ ਜਗਜੀਤ ਸਿੰਘ ਹੈਗਾ ਛੋਟੀ ਮਾਜਰੀ ਦਾ ਤੇ ਅਮਰਿਤਪਾਲ ਸਿੰਘ ਇਹ ਹੈਗਾ ਖੜਾਵਾਪਤੀ ਦਾ ਇਹਨਾਂ ਦੀ ਉਮਰ ਹੈਗੀ ਹੈ 20 ਸਾਲ ਤੋਂ ਲੈ ਕੇ 25 ਸਾਲ ਤੱਕ ਦੀ ਤੇ ਇਹਨਾਂ ਦਾ ਜਿਹੜਾ ਆਪਸ ਵਿੱਚ ਰੰਜਿਸ਼ ਸੀਗੀ ਉਹ ਇਹ ਸੀਗੀ ਕਿ ਜਿਹੜਾ ਮਾਹੀ ਸੀਗਾ ਉਹਨਾਂ ਨੇ ਇਹਨਾਂ ਦੇ ਪੈਸੇ ਉਧਾਰ ਲਿੱਤੇ ਸੀਗੇ ਜਿਹੜੇ ਉਹ ਮੋੜ ਨਹੀਂ ਰਿਹਾ ਸੀਗਾ ਜਸਟ ਇਹ ਮੰਗਨ ਗਈ ਸੀ ਕਿ ਉਹ ਤੋਂ ਪੈਸੇ ਤਾਂ ਇਹਨਾਂ ਨੇ ਜਦੋਂ ਉਹਨੇ ਪੈਸੇ ਦੇਣ ਤੋਂ ਇਨਕਾਰ ਕੀਤਾ ਤੇ ਇਹਨਾਂ ਨੇ ਉਹਨੂੰ ਬਹਾੜਾ ਚ ਸਿੱਟਦਾ ਸੀਗਾ ਭਾਕੜਾ ਚ ਬਾਕੀ ਤਫਤੀਸ਼ ਸਾਡੀ ਜਾਰੀ ਹੈ ਇਹਨਾਂ ਨੇ ਮਾਰਿਆ ਹੀ ਇਸੇ ਤਰੀਕੇ ਨਾਲ ਮਤਲਬ ਭਾਕੜਾ ਚ ਸਿੱਟਿਆ ਸਿੱਧੇ ਕਿ ਮੈਡਮ ਕੋਈ ਲੋਕੇਸ਼ਨ ਦੱਸ ਦਿਓ ਕਿ ਹਾਂਜੀ ਇਹ ਲੋਕੇਸ਼ਨ ਜਿਹੜੀ ਹੈਗੀ ਆ ਆਪਣਾ ਜਿਹੜੇ ਅਗਰਵਾਲ ਗਊਸ਼ਾਲਾ ਹੈਗੀ ਹੈ ਉਹਦੇ ਨੇੜੇ ਹੈ ਮਰ ਕਿੰਨੇ ਪੈਸੇ ਦਾ ਹਾਂਜੀ ਕਿੰਨੇ ਪੈਸੇ ਦਾ ਥੋੜਾ ਜਿਹੀ ਸੀਗਾ ਜੀ 2000 ਰੁਪਏ ਦਾ ਜਿਆਦਾ ਨਹੀਂ 2000 ਰੁਪਏ ਲੈਣੇ ਦੇਣਾ ਨਾ ਹਾਂਜੀ ਉਹ ਬੰਦਾ ਸਮਾਨੇ ਦਾ ਇਸੇ ਮੁੰਡਾ ਉਹ ਜਿਹੜਾ ਮਰਨ ਵਾਲਾ ਹੈ